ਲਓ ਵੀ ਇੱਕ ਬੱਕਰੀ ਹੋਰ ਦੇਖਦੇ ਆ।
ਪੂਰੀ ਜਵਾਨ ਜੋੜੀ ਇੱਕ ਘਰ ਦੀ ਉਹ ਲੈ ਜਾ, ਇਕੱਠੀਆਂ ਦਾ ਜੀ
ਰਾਜੂ ਸਾਹਿਬ ਜੀ ਯਾਰ ਪੱਠ ਵੇਖੋ, ਮਣਕੇ ਵਰਗੀ ਪੱਠ।
ਲੈ ਲੈ ਬਾਈ, ਲੈਂਦੀ ਆ ਮਣਕੇ ਵਰਗੀ ਆ ਮੇਮਣੀ ਸਾਲੀ। ਇਹਦਾ ਕਰਾਂਗੇ ਸੌਦਾ, ਇਹਦਾ ਸੌਦਾ ਕਰਾਂਗੇ।
ਤੇਰਾ ਰਿਸੀਵਰ ਬੰਦ ਹੈ।
ਉਹਦੇ ਨਾਲੋਂ ਚੱਕੀ ਲੈ, ਉਹੀ ਨੋਟ ਮੋੜਤਾ ਉਹਨੇ, ਬਾਈ ਨੇ ਮੋੜਤਾ ਵੀ ਇਹ।
ਉਹੀ ਉਹੀ ਉਹੀ
ਲੈ ਉਰੇ ਆ।
ਕੱਚੀ ਗੱਲ ਨਾ ਕਰੀ ਰਾਜੂ ਮੇਰੇ ਨਾਲ, ਠੀਕ ਹੈ?
ਕੱਚੀ ਕਰਦਾ ਹੀ ਨਹੀਂ।
ਬਸ ਠੀਕ ਹੈ, ਕੋਈ ਗੱਲ
ਨਾ ਮੈਂ ਇਹਨਾਂ ਨੂੰ ਪੁੱਛਾਂ ਤੇ ਪੁੱਛਾਂ।
ਮੈਂ ਕਰ ਲੈਂਦਾ।
ਰੇਟ ਜਮਾ ਜਾਇਜ਼ ਮੰਗਿਆ ਸੀ ਅੱਜ।
ਅੱਜ ਬੰਦੇ ਨੇ ਇਹਨਾਂ ਨੇ ਜਾਇਜ਼ ਮੰਗਿਆ, ਕੋਈ 35 ਨਹੀਂ, ਕੋਈ 40 ਨਹੀਂ। ਕਰਦੇ ਮੇਰੇ ਆਪ ਆਪ ਦੇ ਨਾਲ ਤੇ ਤੁਹਾਡੇ ਨਾਲ ਗੱਲ ਕਰਾਂ। ਹਾਂ, ਕਰ ਲਾਂਗੇ ਬਾਈ, ਐਡੀ ਗੱਲ ਨਹੀਂ। ਗਰੀਬ ਆਦਮੀ ਨੇ, ਕਿੱਥੋਂ ਆਏ ਨੇ ਕਿੱਥੋਂ ਨਾ।
ਲਓ ਜੀ, ਬੱਕਰੀ ਦੇਖੋ ਤੁਸੀਂ ਇੱਕ ਸੇਲ
ਇਹਦਾ ਕੁੜੀ ਦਾ ਵਿਆਹ, ਇਹਨਾਂ ਦੇ ਆ ਦੋਏ ਬੱਕਰੀਆਂ ਲੈ ਕੇ ਆਏ ਆ।
ਮੁੰਡੇ ਦੇ ਵਿਆਹ ਕਰਕੇ 92,000 ਦੀਆਂ।
ਇਹਨੇ ਵੇਚਤੀਆਂ ਮੁੰਡੇ ਦੇ ਵਿਆਹ ਕਰਕੇ, ਹੁਣ ਤੈਨੂੰ ਗਰਜ ਹੋ ਗਈ, ਆਪਾਂ ਕੁੜੀ ਦੇ ਵਿਆਹ ਕਰਕੇ ਵੇਚਣੀਆਂ ਨੇ।
ਰਾਜੂ ਯਾਰ ਯਾਦ ਕਰੂਗਾ। ਯਾਦ ਹੀ
ਸਭ ਨੂੰ ਗਰਜਾਂ ਨੇ ਭਾਈ।
ਦਾ ਕੰਮ ਕਰਦਾ ਵਿਚਾਰਾ ਉਹ
ਗੱਲ ਹੀ ਕੋਈ ਨਹੀਂ ਯਾਰ।
ਹੈ ਕਾਹਦਾ ਕਰਦਾ?
ਚੂੜੀਆਂ ਚਾੜੀਆਂ ਜਿਹੜੇ
ਇਹ ਤਾਂ ਵਿਚਾਰਾ ਚੂੜੀਆਂ ਵੇਚਦਾ ਹੈ।
ਉਸ ਤੋਂ ਬਾਅਦ ਅੱਧੇ ਟਾਈਮ ਤੋਂ ਬਾਅਦ ਆ ਕੇ ਉਹ ਕਰਦਾ।
ਬੱਕਰੀ ਵੀ ਚੰਗੀ ਹੈ ਰਾਜੂ ਯਾਰ, ਦੁੱਧ ਵਾਲੀ ਬੱਕਰੀ ਹੈ ਯਾਰ।
ਓਏ ਇੱਕ ਮੁੱਲ 'ਚ ਦੋ ਬਣਦੀਆਂ ਬਾਈ, ਤੈਨੂੰ ਸੁਣ ਲਾ ਤੂੰ, ਇੱਕ ਮੁੱਲ 'ਚ ਦੋ ਬੱਕਰੀਆਂ ਬਣਦੀਆਂ।
ਹਾਂ।
ਤਿੰਨ ਬੱਚੇ ਆ।
ਗੱਲ ਤੇਰੀ ਲੱਖ ਰੁਪਏ ਦੀ ਆਏ ਦੀ ਕ੍ਰਿਸ਼ਨ ਦੀ ਨਹੀਂ, ਕੱਲੀ ਕੱਲੀ ਬੱਕਰੀ ਦਾ 40 40 50 50 45 45 ਮੰਗਦੇ ਨੇ।
ਕਿਹੜੀ ਗੱਲ ਕਰੀਏ ਇਹਨੂੰ? ਹਾਂ, 40 40 50 50 ਮੰਗੀ ਜਾਂਦੇ, ਇਹਦੇ ਪੈਸੇ ਨਹੀਂ ਮੰਗਣੇ ਆ ਜਵਾਕ ਨੂੰ ਵਿਆਹ ਕਰਕੇ ਤੇ ਭੱਜ ਆਇਆ ਘਰੋਂ ਯਾਰ ਆਪਾਂ।
ਤਿੰਨ ਬੱਚੇ ਹੋ ਜਾਣਗੇ ਤੇਰੇ, ਦੋ ਬੱਕਰੀਆਂ,
ਹਾਂ, ਦੋ ਬੱਕਰੀਆਂ।
ਨਾਲ
ਇੱਕ ਅੱਧੀ ਹੋਰ ਲੈ ਲਈ, ਤੇਰੀ ਲੰਗਾਰੀ ਹੋ ਜੂ, ਛੋਟੀ ਚੱਕਦਾ ਹੋ ਜਾਏਗਾ।
ਸਹੀ ਹੈ, ਸਹੀ ਹੈ।
ਕਿਉਂ ਕਦੇ ਚੂੜੀਆਂ ਵੇਚਿਆ, ਕਦੇ ਬੱਕਰੀਆਂ ਚਾਰ ਲਿਆ।
ਨਹੀਂ ਨਹੀਂ, ਅੱਧੀ ਦਿਹਾੜੀ ਇਹਨਾਂ ਨੂੰ ਛੱਡਦਾ, ਤੜਕੇ ਲੀਰਾ ਪਾ ਜਾਂਦਾ।
ਓਏ ਆ 2 ਮਹੀਨਿਆਂ ਦੇ ਬੱਚੇ ਆ, 2 ਮਹੀਨਿਆਂ ਦੇ ਬੱਚੇ ਇੰਨੇ ਦੇ ਹੋ ਜਾਣੇ ਬਾਈ। 2 ਮਹੀਨਿਆਂ ਬੱਚੇ ਦੋ ਚੁੰਗਲੇ ਨਾਲ ਦੇ ਇੰਨੇ 10-10 ਹਜ਼ਾਰ ਦੇ ਆ।
10,000 ਦੇ ਬੱਚੇ ਹੀ ਆ ਸਰ।
ਪਾਲ ਇਹਦਾ ਹੁਣ ਨਹੀਂ, ਮੌਸਮ ਵਧੀਆ ਹੁਣ ਨਹੀਂ ਮਾਰ।
ਘਰ ਰੰਗ ਚੰਗੇ ਹੈਗੇ, ਹਾਂ, ਮੌਸਮ ਸਹੀ
ਸਹੀ ਹੈ।
ਉਹ ਮੇਮਣੀ ਬਾਹਲੀ ਚੰਗੀ ਹੈ, ਪੱਠ ਬਣ
ਹੋ ਗਿਆ।
ਨਹੀਂ ਨਹੀਂ, ਭੰਗ ਪੂਰੀ ਯਾਰ, ਬੇਚੰਤਰਾ ਯਾਰ।
ਜੂਗੀ।
ਕਰੋ ਰੇ।
ਨਾ ਨਾ ਰਾਜੂ, 16,000 ਦੀ।
ਫਿਰ ਇੱਕੋ ਹੀ ਦੱਸ ਦੇ ਕਿਵੇਂ ਵੇਚਣੀ ਹੈ।
ਉਹ ਯਾਰ 500 ਘੱਟ ਦੇ ਦੇ, 500 ਘੱਟ ਦੇ ਦੇ, ਕੋਈ ਗੱਲ ਨਹੀਂ ਫਿਰ ਆਪਾਂ।
ਨਾ, ਇੱਕੋ ਹੀ ਦੱਸ ਦੇ।
1000 ਘੱਟ ਨਾ ਕਰਾ ਦੇ ਯਾਰ, ਬਸ ਆਪਾਂ ਨਹੀਂ ਉਹ ਯਾਰ।
ਪੂਰੇ 20 ਦੀ?
ਪੂਰੇ 20 ਦੀ ਦੇ ਦੂੰਗਾ ਯਾਰ।
ਅੱਛਾ,
ਤੇਰੇ ਸਾਹਮਣੇ ਆਪਾਂ ਰੇਟ ਹੀ ਨਹੀਂ ਕੀਤਾ ਉਹ ਜਿਹਾ ਯਾਰ, ਕੀ ਫਾਇਦਾ ਯਾਰ ਆਪਾਂ 25,000 ਕਰਕੇ 30,000।
ਇਹਦਾ ਥੋੜਾ ਜਿਹਾ ਤੱਤਾ ਕਰਤਾ, ਇਹਦਾ ਰੇਟ ਤੱਤਾ ਕਰਤਾ ਥੋੜਾ ਜਿਹਾ
ਅੱਛਾ, ਚੁੰਗੀ ਬੱਕਰੀ ਬਣਾਤਾ ਡਾਕਾ, ਮਾੜੀ ਹੋਈ ਅਮਲੀ ਨਾਲ।
ਬਾਈ ਯਾਦ ਕਰੇਗਾ ਗਿਆਨੀ, ਯਾਦ ਕਰੇਗਾ।
ਹਾਂ,
ਇਹ 15 ਮਿੰਟ ਦਾ ਡਾਕਾ ਪਾਤਾ, ਕਹਿੰਦਾ ਅੱਜ
ਸਹੀ ਹੈ।
ਪਟਾਕਾ।
ਬੱਕਰੀ ਦਾ ਪੜਾਕਾ।
ਪਾ ਦੇ, ਪਾ ਦੇ ਅੱਜ।
ਦੋਵਾਂ ਦਾ।
ਬਸ 17,000 ਦੀ ਦਿੰਨੇ?
ਨਹੀਂ ਨਹੀਂ ਹੁੰਦੀ ਰਾਜੂ, ਨਹੀਂ ਹੁੰਦੀ।
ਲੈ ਹੋ ਗਈ ਫੇਰ 18,000 ਦੀ।
ਨਹੀਂ ਹੁੰਦੀ ਕਿ 18,000 ਦੀ।
ਚੁੱਪ ਕਰ।
ਨਹੀਂ ਨਹੀਂ ਰਾਜੂ, ਪਤਾ ਕੀ ਗੱਲ ਹੈ, ਹੋ ਗਈ ਯਾਰ, ਕੋਈ ਗੱਲ ਨਹੀਂ ਗਿਆਨੀ ਯਾਰ,
ਹੈਂ ਓਏ ਚੱਕ ਆ ਫੜਾ ਪੈਸੇ।
18,000 ਦੀ ਹੋ ਗਈ ਜੀ ਬੱਕਰੀ।
ਹੋਰ
ਹਾਂ, ਮੈਨੂੰ ਵੀ ਜਮ ਜੇ ਨਸ਼ਾ ਕਰਦਾ ਉਸੇ ਕੋਈ ਮੇਰਾ ਸੌਦਾ ਨਹੀਂ ਹੋਇਆ, ਬੁੜੀ ਜੀ ਫੂਕੀ ਬੈਠਾ ਰਹਿਣਾ।
ਕੋਈ ਗੱਲ ਨਹੀਂ ਬਾਈ ਯਾਰ, ਕਾਹ ਨੂੰ ਦੱਸ ਪਾਉਣਗੇ, ਇਹ ਵੀ ਕਹਿਣਗੇ ਬਾਈ ਲੈ
ਲੈ ਬਾਈ, ਇੱਕ ਬੱਕਰੀ ਦੇ ਮੁੱਲ ਚ 5 ਲੱਖ ਬਣਾਤੇ।
ਹਾਂ, ਨਹੀਂ ਕੋਈ ਨਹੀਂ, ਆਲੇ ਸਾਈ ਯਾਰ।
5 ਲੱਖ, ਹਾਂ, ਉਹ ਸੀ 30 ਭਾਅ ਪਿਆ ਇਹਨੂੰ, ਇਹਨੇ ਬਹੁਤ ਵਧੀਆ ਬਣੀ।
ਕਿਉਂ ਕ੍ਰਿਸ਼ਨ ਅਗਲਾ ਕਹਿੰਦਾ ਇਹ ਮਹਿੰਗੇ ਨੇ, ਮਹਿੰਗੇ ਨਹੀਂ ਹੈਗੇ ਮੁੰਡੇ, ਸਹੀ ਨੇ ਵਿਚਾਰੇ।
25 ਤੇ 30 ਹਜ਼ਾਰ ਦੇ ਦੋ ਪੈ ਗਈਆਂ।
ਨਹੀਂ, ਮਾਲ ਮੁੱਲ, ਮਾਲ ਮੁੱਲ ਯਾਰ, ਰੇਟ ਮਾਲ ਮੁੱਲ।
ਉਹ ਕਈ ਹੁਣ ਐਡੀ ਕੁ ਦਾ 25 30 ਹਜ਼ਾਰ ਮੰਗ ਲੈਂਦੇ ਆ, ਪਰ ਉਹ ਪੁੱਛਦੇ ਨੇ, ਉਹਨਾਂ ਗੱਲ ਹੀ ਨਹੀਂ ਕਰਦੇ,
ਮੰਗੀ ਜਾਂਦੇ ਬਾਈ ਯਾਰ, ਇੱਥੇ ਆ ਵੇਲ।
ਬਾਬਾ ਜੀ ਉਰੇ ਆ ਕੇ ਵੀਡੀਓ ਕਹੋ ਇਹਨਾਂ ਬਾਰੇ,
ਲੈ।
ਉਹਨਾਂ ਨਾਲ ਗੱਲ ਹੀ ਨਹੀਂ ਕਰਦੇ ਅਗਲਾ ਮੇਰਾ ਤਾਂ ਗਾਹਕ
ਹਾਂ,
ਕਿਵੇਂ ਨੇ ਬੰਦੇ ਇਹ ਵਿਚਾਰੇ।
ਕਰਦਾ
ਨਹੀਂ ਨਹੀਂ, ਆਪਾਂ ਜਾਇਜ਼ ਰੇਟ ਤੇ ਮਾਲ।
ਚਾਹੇ ਰੇਟ ਮੰਗਿਆ, ਚਾਹੇ ਰੇਟ ਨਾਲ ਦੇ ਦੀਆਂ ਬੱਕਰੀਆਂ ਚੰਗੀਆਂ।
ਨਹੀਂ ਨਹੀਂ, ਠੀਕ ਆ ਰੇਟ, ਠੀਕ ਆ।
ਦੋ ਬੱਚੇ ਚੰਗੇ ਮਗਰ ਦੋ ਦੇ ਦੇ ਮਗਰ ਇੱਕ ਉਹਦੇ ਮਗਰ ਪੱਟ
ਨਹੀਂ ਬੱਕਰੀ
ਪੰਜ ਨਗ ਹੋ ਗਏ ਤੇਰੇ,
ਇਹ ਨਾ 1:30 ਵਜੇ ਆ ਜਾਂਦਾ, ਉਸ ਤੋਂ ਬਾਅਦ ਵਿਹਲਾ ਫਿਰਦਾ
ਭਾਅ ਜੀ ਬਣਿਆ ਤੈਨੂੰ 35,000 ਚ ਪੈਂਦੇ ਨੇ।
ਨਹੀਂ ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ।
ਰਹਿੰਦਾ। ਇਹਨੇ ਬੱਕਰੀਆਂ ਵੇਚ ਕੇ ਕਹਿੰਦਾ ਯਾਰ ਮੈਂ ਬਹੁਤ ਗਲਤੀ ਕਰ ਲਈ।
ਇਹ ਵਿਚਾਰਾ ਕਹਿੰਦਾ ਜੀ ਮੈਂ ਬੱਕਰੀਆਂ ਵੇਚ ਕੇ ਗਲਤੀ ਕਰ ਲਈ।
ਇਹਨੇ ਵਧੀਆ ਕਰਿਆ, ਚੰਗੀਆਂ ਬਣ ਗਈਆਂ ਹੁਣ ਇਹਦੀਆਂ।
ਚੂੜੀਆਂ ਵੇਚ ਕੇ ਆਉਂਦਾ ਪਿੰਡਾਂ 'ਚ 2 ਵਜੇ ਤੱਕ, ਆਥਣੇ ਜੇ ਬੱਕਰੀਆਂ ਛੱਡ ਲਿਆ ਕਰੂਗਾ।
ਭਾਜ ਲੈ ਗਿਆ ਤੂੰ ਬੱਕਰੀਆਂ ਅੱਜ ਵੀ। ਇਹ ਤੇ ਵਿਆਹ ਚੱਲਿਆ ਕੁੜੀ ਦਾ, ਤਾਂ ਕਿ ਅੱਜ ਬਾਹਲੇ ਬੰਦਾ ਹੋ ਕੇ ਤੈਨੂੰ ਤਾਂ ਤੇਰਾ ਵਧੀਆ ਹੋ ਗਿਆ।
ਚਲੋ ਵਧੀਆ, ਕੁੜੀ ਦਾ ਆਪਣੇ ਬਾਹਰੋਂ ਉੱਠ ਗਈ। ਧੀ ਭੈਣ ਜੀ ਦੀ ਚੰਗਾ ਬਾਹਰੋਂ ਉੱਠ ਜੇ ਭਾਈ, ਮੈਂ ਵੀ ਧੀਆਂ ਵਾਲਾ।
ਬਿਲਕੁਲ ਬਿਲਕੁਲ,
ਸਹੀ ਹੈ, ਸਹੀ ਹੈ।
ਵਧੀਆ, ਆਪਾਂ ਇਹ ਤਾਂ ਫੇਰ ਬਣ ਜਾਣਗੀਆਂ।
ਦੋਵਾਂ ਦਾ ਸਰ ਗਿਆ। ਉਹਨੇ ਮੁੰਡੇ ਦਾ ਕਰ ਲਿਆ, ਇਹ ਕੁੜੀ ਦਾ ਕਰ ਦੂ, ਦੋਨਾਂ ਦਾ ਸਰ ਗਿਆ।
ਉਹ ਤਾਂ ਫੇਰ ਬਣ ਗਈਆਂ ਤੇ ਇਹਨੇ ਲੈ ਲਈਆਂ, ਉਹਦੀਆਂ ਫੇਰ ਬਣ ਜਾਣਗੀਆਂ।
ਹੋਰ
ਰਾਜ ਕੌਮ, ਇਹ ਤਾਂ ਰਾਜ ਕੌਮ ਆ।
ਹਾਂ ਲਓ ਜੀ,
ਚੱਲ ਗਿਆ ਮੈਂ
ਆਹ ਪਤਾ ਨਹੀਂ ਯਾਰ। ਹਾਂ ਬਾਈ, ਠੀਕ ਠਾਕ। ਰਬੜ ਕੜੀ ਸੀ,
ਉਹ ਤੂੰ ਮੈਨੂੰ ਦੇ ਦੀ ਭੱਜਿਆ ਹੋਇਆ।
ਰਬੜ ਕੜੀ ਸੀ।
ਕੋਈ ਗੱਲ ਨਹੀਂ ਯਾਰ।
ਲੈ 2 3 4 5 6 7 8 9 10 11
2 3 5 7 8
ਇਹਦੇ ਵੀ ਲਾ ਦਈਏ ਨਾ
12 13 14 15 16 17
ਬਾਈ, ਉਹ ਸਾਹਮਣੇ
ਆਹ ਬੱਕਰੀ ਦਾ ਸੌਦਾ ਹੋਇਆ ਬਈ
18 18.5।
18.5 ਦਾ।
ਇਹ ਆਪਾਂ ਬੱਕਰੀਆਂ ਹੋਰ ਲੈਣੀਆਂ ਨੇ।
ਵੇਣੇ ਅੱਗੇ ਦਿੰਨੇ ਆ ਕਿਹੜਾ ਹਾਂ
ਇਹ ਸਾਈ ਵਾਲਾ ਮੈਨੂੰ ਦੇ ਦੀ ਤੂੰ, ਇਹਦੇ ਨਾਲ ਸੌਦੇ ਕਰਾਂਗੇ।
ਆ ਗੱਬਣ ਦੇਖ ਲੈ, 5-7 ਦਿਨ ਹੋ ਗਈ।
ਕਰਮ ਵਾਲਾ ਲੋਟ ਹੈ।
ਇਹ ਵੀ ਦੇਖ ਲੈ ਹੁਣ, ਆ ਗੱਬਣ
ਕਰਮ ਵਾਲਾ ਲੋਟ ਹੈ।
ਹੋਰ ਸੌਦੇ ਹੋ ਗਏ ਦੋ ਵਿਚਾਰੇ ਨਾਲ।
ਵੀ 5-10 ਦਿਨ ਲੈਂਦੀ ਆ। ਗੱਬਣ 5-7 ਦਿਨ ਲੋਗੀ ਵੀ ਲੈ ਜਾ, ਪੱਠ ਬਹੁਤ ਚੰਗੀ ਹੈ, ਦੋ ਬੱਚੇ ਦੇਊਗੀ, ਦੇਖ ਰਾਜੂ।
18.5 ਦਾ।
ਪਹਿਲੇ ਸੂ, ਪਹਿਲੇ ਸੂ ਹੋਏ।
ਪਹਿਲੇ ਸੂ। ਹਾਂ, ਚਾਰ ਦੰਦ ਦਾ ਬਾਈ।
ਚੱਲ ਦੇਖ ਲਈ। ਚੱਲ ਪੁੱਤ, ਸਾਲਿਓ ਚੁੰਗਲੋ।
ਲੈ।
ਲੈ ਬਾਈ ਓਏ,
ਠੀਕ ਹੈ ਜੀ, ਐ ਨਹੀਂ ਗੱਲ, ਕੋਈ ਗੱਲ ਨਹੀਂ।
ਉਹ ਐ ਤੜਕ ਜਾਂਦੇ ਮੰਡੀ ਚ ਤਾਂ ਆ ਕੇ ਹੜਚੇ ਚੰਗਾ ਦੀ ਤੂੰ
ਨਹੀਂ ਨਹੀਂ, ਬੱਚੇ ਲੈਂਦੀ ਹੈ ਯਾਰ ਰਾਜੂ ਯਾਰ, ਮੰਡੀ ਦੇ ਵਿੱਚ ਵੀ ਸਹੀ ਹੈ।
ਆ ਕੇ ਹੱਲ ਜਾਂਦੀਆਂ, ਭੁੱਲ ਜਾਂਦੀਆਂ ਨੇ ਵਿੱਚ। ਚੱਲ ਕੋਈ ਨਾ, ਤੂੰ ਰੇਟ ਦੱਸ ਯਾਰ ਸਹੀ ਜਾ।
ਰਾਜੂ ਇੱਥੇ ਵੀ ਸਹੀ ਯਾਰ, ਆਪਾਂ ਤਾਂ ਲੈਣ ਦੇਣਾ ਵੀ
ਹਾਂ ਸਹੀ ਜਾ, ਝੋਲਾ ਪਾ ਦੇ, ਇਹ ਖਰਾਬ ਕਰਨਗੇ।
ਮਾੜਾ ਫੜੀ ਬਣਾ ਰਾਜੂ।
ਝੋਲਾ ਪਾ ਤੂੰ, ਝੋਲਾ ਦਾ ਨਵਾਂ ਪਾ ਆਂਦਾ ਦੇ,
ਪਾਉਣਾ ਝੋਲਾ ਪਾਏ ਕਰੀ ਆ, ਫੜੀ ਬਣਾ ਕੰਮ ਝੋਲਾ।
ਨਵਾਂ ਪਾ ਦੇਗਾ ਬਈ। ਥਾਂ ਤਾਂ ਸਹੀ ਹੈ ਲੈ, ਤੂੰ ਆਪ ਵਪਾਰੀ ਪਾਲੀ ਬੰਦਾ ਹੈ ਮਾਤਾ। ਹੋਰ ਨਹੀਂ ਨਹੀਂ, ਦੁੱਧ ਸਹੀ ਹੈ।
ਇਹ ਚੰਦਰਾ ਦੁੱਧ ਵਾਲੀ ਬੱਕਰੀ ਹੈ।
ਆ ਲਿੱਸੀ ਹੋਈ ਪਈ ਆ, ਮਾਰੀ ਪਈ ਆ ਵਕਤ ਦੀ, ਚੱਲੇ ਬਣ ਜੂ ਸਿੰਧ ਦੀ ਘੋੜੀ।
ਇਹ ਇੰਨਾ ਨੀਰਾ ਚਾਰਾ ਹੁੰਦਾ ਵੀ ਕੋਈ।
ਹਾਂ ਓਏ ਨੀਰਾ ਸਕੂਨ ਦਾ ਇਹਨਾਂ ਦੀ ਚਰਬੀ,
ਫੜੀ ਬਾਈ
ਉਹੀ ਗੱਲ, ਗਰਮੀ ਚ ਕਹਿਣਗੇ ਗਰਮੀ।
ਗਮਾਰੇ ਦਾ ਨੀਰਾ। ਝੋਲਾ ਨਵਾਂ ਪਾ ਦੇਗਾ ਬਈ ਲਿਆ ਕੇ ਫੁੱਲਾਂ ਵਾਲਾ।
ਆ ਦਿੰਨੇ ਬਾਈ, ਪਾ ਦੇ।
ਮੰਗਾਵਾਂ ਮੁੰਡੇ ਤੋਂ ਕਹਿ ਕੇ?
ਲਾ ਲਓ।
ਉਹ ਲਿਆਈ ਵਾ ਪੰਜ ਝੋਲੇ ਫੜਾ ਕੇ ਜਾ, ਪੈਸੇ ਦੇ ਦੂਗਾ ਤੈਨੂੰ ਮੁੰਡਾ।
ਕੋਈ ਗੱਲ ਨਹੀਂ।
ਇਹ ਬੱਕਰੀ ਯਾਰ ਲੋਟ ਹੈ ਮੈਨੂੰ ਤਾਂ ਲੱਗਦਾ। ਆ ਲੱਖੇ ਨੂੰ ਦੇ ਦੇ, ਤੋਂ ਲੈ ਲਈ ਪੈਸੇ ਜਾਂਦਾ। ਆ ਫੜ ਵੀ ਝੋਲੇ ਉਹ ਮੁੰਡੇ ਤੋਂ।
ਲੈ ਬਈ 5।
ਪੰਜ ਨੇ, ਕੋਈ ਨਾ ਦੇ ਦੂ ਪੈਸੇ ਤੈਨੂੰ।
ਕਿੰਨੇ ਦੀ ਜਨਾਬ ਪੁੱਛ ਰੇਟ।
ਹਾਂ ਕਿੰਨੇ ਦੀ ਓਏ?
ਰਾਜੂ 16.5 ਆਖਿਆ ਆਪਾਂ ਵੀ ਐਵੇਂ ਬੋਣੀ ਦਾ ਟਾਈਮ ਆ ਹਨਾ।
ਪਛਾਈ ਦੀ।
16.5 ਦਾ ਹੋ ਗਿਆ ਬਈ ਬੱਕਰੀ ਦਾ।
ਜੈ ਜੀ ਆਪਾਂ ਗਲਤ ਨਹੀਂ
ਨਹੀਂ ਭੈਣ ਦੀ।
ਆਹੋ, ਚੁੰਡੀਆਂ ਵੱਢ ਦੇ, ਕੋਈ ਗੱਲ ਨੀ।
ਜਿੱਦਾਂ ਕਰਦੇ ਉਧਰ ਹੀ ਕਰਦੇ ਸੌਦਾ।
ਤੇਰੇ ਨਾਲ ਕਰਨਾ ਕੋਈ ਨਾਲ?
ਯਾਰ।
ਚੱਲ ਤੂੰ ਕਰ ਲੈ, ਮੇਰੇ ਨਾਲ ਕਰ ਲੈ ਯਾਰ, ਕੋਈ ਗੱਲ ਨੀ।
ਚਲ ਇੱਥੇ ਤਾਂ ਆ ਜਾ ਫਿਰ।
ਆ ਲਓ, ਆ ਲਓ ਜੀ, ਲਓ ਜੀ।
ਦਾ ਵਾਲਾ ਕੁਛ ਹੋਇਆ ਰਾਜੂ।
ਜਦੋਂ ਤਾਇਬ ਜੀ ਜਾਂ ਉਧਰੇ ਕਰ ਲੋ ਗੱਲ।
ਸੌਦਾ ਕਰਨ ਲੱਗਿਆ ਰਾਜੂ।
ਹਾਂ, ਫੇਰ ਕਿਤੇ ਕਹੋਗੇ ਵੀ ਸਾਨੂੰ ਉਹਦੇ ਨਾਲ ਕਰਨਾ, ਮੇਰੇ ਨਾਲ।
ਚੱਲ ਠੀਕ ਹੈ।
ਕਰ ਲਿਆ ਕਰ।
ਤਾਂ ਗੱਲ ਸੁਣ, ਉਹ ਤਾਂ ਬੰਦਾ ਗਰੀਬ ਏ,
ਇਸੇ ਨਾਲ ਹੀ ਕਰ ਲਾ।
ਅੱਛਾ ਜੀ।
ਪਹਿਲਾਂ ਬੱਕਰੀਆਂ ਵੇਚ, ਜਿਹੜੀ ਗੱਲ ਹੈ ਉਹ ਚੜਾ ਲਈ, ਹੁਣ ਉਹ ਗੱਲ ਨਹੀਂ ਬਣਦੀ।
ਸਹੀ ਹੈ। ਕੋਈ ਗੱਲ ਨਹੀਂ।
ਝੋਟਿਆਂ ਵਰਗੀਆਂ ਬੱਕਰੀਆਂ ਦੇਤੀਆਂ ਕਿਸੇ ਨੂੰ।
ਠੀਕ ਹੈ।
ਮੇਰਾ ਮੋਬਾਈਲ ਤੁਹਾਡੇ ਲਈ ਵੀ ਹੈ, ਹਾਂ ਹਨਾ। ਤੇ ਉਹ ਤਾਂ ਕਹਿੰਦਾ ਵੀ 12,000, ਪਰ ਮੈਂ ਨਹੀਂ ਕਹਿੰਦਾ 12, 13,000 ਦੀ ਬੱਕਰੀ।
ਠੀਕ ਹੈ। ਕੋਈ ਗੱਲ ਨਹੀਂ, ਕੋਈ ਗੱਲ ਨੀ।
ਹੋਰ ਫਿਰ?
13,000 ਦੀ ਬੱਕਰੀ ਹੈ ਯਾਰ ਰਾਜੂ, ਦੱਸ ਯਾਰ। ਬੱਚੇ ਦੋ ਆ, 10,000 ਦੇ ਤਾਂ ਬੱਚੇ ਹੀ ਆ ਮਗਰ ਬਾਈ। ਮੈਂ ਕੀ ਰੇਟ ਮੰਗ ਲਿਆ ਯਾਰ ਬੱਕਰੀ ਦਾ?
ਫਿਰ ਹੋਰ ਇੱਕੋ ਹੀ ਦੱਸ ਦੇ ਕਿੰਨੇ ਦੀ।
ਉਹ ਗੱਲ ਐਨ ਫਿਰ ਜਾਇਜ਼ ਗੱਲ ਕਰਦੇ ਆਪਾਂ, ਉਹ ਜੀ ਗੱਲ ਨਹੀਂ ਕਰਦੇ ਤੇਰੇ ਨਾਲ।
ਚੱਲ ਜਾਇਜ਼ ਕਰਾਂਗੇ।
ਜਾਇਜ਼ ਕਰਦੇ ਗੱਲ, ਕੋਈ ਗੱਲ ਨਹੀਂ, ਦੇ ਦਿਆਂਗੇ ਬੱਕਰੀ।
ਰਾਜੂ, ਆਪ ਦੇ ਰਹੇ ਮੁੱਲ ਥੋੜਾ ਪਿਆ
ਹਾਂ, ਗੱਲ ਤਾਂ ਬੱਕਰੀ ਮੈਂ ਤਾਂ ਨਹੀਂ ਹੁੰਦੀ ਰਾਜੂ।
14 ਦੀ ਦਿੰਨੇ। ਫਿਰ ਹੁਣ ਕੀ ਕਰਾਂ?
14,000 ਦੀ ਬੱਕਰੀ ਮੈਂ ਤਾਂ ਬੋਣੀ ਕਰਨੀ ਆ, ਬੋਣੀ ਦਾ ਕਰਕੇ ਆਪਾਂ ਰੇਟ ਨਹੀਂ ਜ਼ਿਆਦਾ ਕੀਤਾ ਗਾ ਯਾਰ। ਮੰਗਲ ਨੂੰ ਮੈਂ 20,000 ਕਰ ਦੇਣਾ, ਰੇਟ ਦੁਬਾਰਾ ਕਰ ਦੇਣਾ ਇਹਦਾ।
ਕਿਉਂ ਬਈ? ਉੱਥੇ ਹੀ ਹੁਣ ਲੈ, ਬਹੁਤੀਆਂ ਗੱਲਾਂ ਨਹੀਂ ਕਰਦਾ, ਪੂਰੀ 15 ਦੀ ਵੇਚਤੀ।
ਨਹੀਂ ਹੁੰਦੀ ਗੀ ਰਾਜੂ,
ਕਿਉਂ
15,000 ਰੁਪਇਆ ਲਾਤਾ ਬਾਈ ਰਾਜੂ ਨੇ ਬੱਕਰੀ ਦੇ ਉੱਤੇ।
ਨਹੀਂ ਹੁੰਦੀ, ਕੋਈ ਗੱਲ ਨਹੀਂ। ਬਾਈ ਗਿਆਨੀ ਦੇਖ, ਮੇਰੀ ਸੁਣ ਗੱਲ, 500 ਰੁਪਿਆ ਘੱਟ ਦੇਣਾ, ਹੋਰ ਦੱਸ।
ਦੋ ਛੇਲੇ ਨੇ ਮਗਰ।
ਆਪਾਂ ਰੇਟ ਨਹੀਂ ਕੋਈ ਜ਼ਿਆਦਾ ਕੀਤਾ, ਉਹ ਜਿਹੇ ਬੰਦੇ ਨਹੀਂ ਆਪਾਂ ਯਾਰ ਰੇਟ ਐਵੇਂ ਕਰੀ ਜਾਈਏ।
ਨਹੀਂ ਨਹੀਂ, ਰੇਟ ਜਾਇਜ਼।
20 25 ਜਾਇਜ਼ ਰੇਟ ਕੀਤਾ, ਆਸੇ ਪਾਸੇ ਰੇਟ ਕਰ ਲਾ। ਦੋ ਮੇਮਣੇ ਵਾਲੀ ਬੱਕਰੀ ਹੈ ਯਾਰ, 10,000 ਦੇ ਬੱਚੇ।
15.5 ਦੀ 15.5 ਦੀ ਹੋ ਗਈ ਲੈ
ਹੈਂ? ਜਾ ਹੋ ਗਈ ਤੇਰੀ ਗੱਲ ਤੇ ਫੁੱਲ ਚਾੜ ਦੇ, ਹੋ ਗਈ।
ਜਾ।
ਤੇਰੇ ਤਾਏ ਨੇ ਕਿਹਾ, ਮੈਂ ਨਹੀਂ ਕਿਹਾ।
ਹੋ ਗਈ, ਹੋ ਗਈ।
ਤੇਰੇ ਤਾਏ ਨੇ ਕਿਹਾ, ਮੈਂ ਨਹੀਂ ਕਿਹਾ।
ਲੈ ਜਾ, ਲੈ ਜਾ, ਕਿਉਂ ਪੈਸੇ ਯਾਰ, ਲੈ ਜਾ।
ਲਓ ਜੀ, 15,500 ਦੀ ਬੱਕਰੀ ਹੋ ਗਈ।
ਬੁਣੀ ਮੇਰੀ ਵੀ ਨਹੀਂ ਹੋਈ ਅਜੇ ਅੱਜ, ਉਹਨਾਂ ਦੀ ਵੀ ਵਿਚਾਰੇ ਦੀ ਹੋ ਗਈ।
ਮੈਂ ਤੇਰੀ ਵੀ ਬੋਣੀ ਹੋ ਗਈ, ਇਹਦੀ ਵੀ ਹੋ ਗਈ, ਲੈ ਜਾ ਬੱਕਰੀ ਚੰਗੀ ਆ, ਪੈਸੇ
ਪਾ ਇਹਦੇ ਨਵਾਂ ਝੋਲਾ ਪਾ,
ਪਾ ਤਾ ਪਾ ਤਾ।
ਪਾਤਾ ਬਈ ਝੋਲਾ ਵਿੱਚ ਪਾਤਾ
ਨਵਾਂ ਝੋਲਾ ਪਾ।
ਪੈਸੇ ਥੋੜੇ ਮੰਗੇ ਨੇ ਬੰਦੇ ਨੇ, ਪੈਸੇ ਜਾਇਜ਼ ਮੰਗੇ ਤੇ ਉਹ ਬਸ।
ਨਹੀਂ ਬੋਣੀ ਕਰੀ ਇਹ ਬੰਦੇ ਨੇ, ਉਹ ਗੱਲ ਨਹੀਂ,
ਨਹੀਂ ਨਹੀਂ, ਆਪਾਂ ਉਹ ਜੀ ਗੱਲ ਨਹੀਂ
ਨਹੀਂ, ਅਸੀਂ ਵੀ ਬੋਣੀ ਕਰੀ ਇਹਦੇ ਕਰਕੇ।
ਇਹ ਬੰਦੇ ਨੇ ਕੋਈ ਹੋਰ ਫੁਰ ਵਾਲੀ ਗੱਲ ਨਹੀਂ ਕਰੀ।
ਇਹਨੂੰ ਲਾ ਕੇ ਜੇ ਨਿਕਲੇ ਨਾ ਸਾਡੇ ਲੱਗ
ਬਹੁਤ ਵਧੀਆ ਰੇਟ ਹੈ।
ਹਲੋ
ਯਾਰ।
ਇਹਨੂੰ ਬਾਈ ਨੂੰ ਅਸੀਂ ਪੁੱਛ ਕੇ ਗਏ।
ਬਾਈ ਆ ਬਾਈ ਯਾਰ, ਆਪਾਂ ਸਾਹਮਣੇ
ਹਾਂ, ਇਹ ਬੰਦੇ ਦਾ ਬਾਈ ਪਹਿਲਾਂ ਗੱਲ ਇਹ ਕਰ ਲੈ।
ਚੱਲਿਆ ਮੈਨੂੰ ਕਰਾ ਦੇ।
ਸਾਹਮਣੇ ਆਇਆ, ਸਾਹਮਣੇ।
ਇਹ
ਅਸੀਂ ਪੁੱਛ ਕੇ ਗਏ
ਬਾਈ ਨੂੰ ਤੈਨੂੰ ਰਾਜੂ ਨੂੰ ਲਿਆਇਆ, ਮੈਂ ਕਿਹਾ ਉਹ
ਬੰਦੇ ਦਾ ਜੀ ਬਹੁਤ ਵਧੀਆ,
91 26 91 26।
ਬੱਕਰੀ ਯਾਰ ਜਾਇਜ਼
ਹਾਂ,
ਇਧਰ ਨੂੰ ਇਹ ਬੰਦੇ ਦਾ ਜੀ ਦੇਖੋ, ਆ ਮਾਲਕ ਬੱਕਰੀ ਲੈਣ ਵਾਲੇ ਨੇ ਵੀ ਕਹਿਤਾ ਵੀ ਬਹੁਤ ਵਧੀਆ ਰੇਟ ਨਾਲ ਬੱਕਰੀ ਦਿੱਤੀ ਹੈ।
ਐਨੀ ਜਮਾ ਜਾਇਜ਼
ਨਹੀਂ, ਮੰਗੇ ਵੀ ਜਾਇਜ਼ ਆ ਰੇਟ।
ਆਪਾਂ ਰੇਟ ਹੀ ਯਾਰ ਰਾਜੂ ਜਾਇਜ਼ ਕੀਤਾ ਯਾਰ।
ਜਾਇਜ਼ ਮੰਗੇ ਨੇ, ਬਾਕੀ ਇਹਦੀ ਵਧੀਆ ਵਪਾਰ ਲੈਣਾ ਹੈ।
ਨਹੀਂ ਨਹੀਂ, ਆਪਾਂ ਯਾਰ
ਧੱਕਾ ਆਪਾਂ ਕਰਦੇ ਨਹੀਂ ਯਾਰ, ਇਹਨੂੰ
ਹਾਂ, ਧੱਕਾ ਨਹੀਂ ਕਰੇ
ਐਵੇਂ
ਪੈਸੇ ਦੇਵੇਗਾ।
ਨਾ ਬੰਦ।
ਨਹੀਂ ਨਹੀਂ, ਮਾਲ ਮੁੱਲ ਆਪਾਂ ਚੀਜ਼ ਦਿੰਦੇ, ਗਾਂ ਨੂੰ ਵੀ ਮਿਲਣ ਵਰਤਣ ਵਾਲੀ ਗੱਲ ਕੀਤੀ ਆਪਾਂ ਯਾਰ।
ਸਹੀ ਹੈ, ਸਹੀ ਹੈ, ਸਹੀ ਹੈ।
ਗਾਂ ਨੂੰ ਵੀ ਆਊਗਾ, 10 ਹੋਰਾਂ ਨੂੰ ਵੀ ਪਾਊਗਾ ਬਾਈ।
ਹੋਰਾਂ ਨੂੰ ਵੀ ਉਹ ਤੋਂ ਮੁੰਡੇ ਤੋਂ ਲਿਓ, ਹੋਰ ਦਿਖਾ ਇੱਕ,
ਹੋਰ ਦਿਖਾ ਦੇ ਦੋ ਬੱਚਿਆਂ ਦੀ।
ਇੱਕ ਇੱਕ ਬੱਚੇ ਵਾਲੀ ਆ ਰਾਜੂ, ਉਹ ਫਿਰਦੀ ਸ਼ੇਰੀ ਬੱਕਰੀ, ਉਹਦੇ ਮਗਰ ਇੱਕ ਪੱਠ।
ਉਹ ਵੀ ਲੈ ਲਾਂਗੇ ਯਾਰ। ਲਿਆ ਲਿਆ, ਉਹ ਲਿਆ।
ਉਹ ਝੋਲੇ ਵਾਲੀ, ਝੋਲੇ ਵਾਲੀ ਆਹ ਖੜੀ ਹੋਈ ਆ ਝੋਲੇ ਵਾਲੀ।
ਆਵਣੇ ਓਏ, ਉਹ ਪੱਠ ਕੜਾਈ ਗੱਡੀ ਚੋਂ ਸ਼ੇਰੀ ਪੱਠ ਫਿਰਦੀ ਹੈ, ਕੜਾਈ ਕੀ ਕਰੇ।
ਲੈ ਬਾਈ ਓਏ, ਲੈ ਕ੍ਰਿਸ਼ਨ।
ਮਾਰ ਦੋ।
ਚਾਰ, ਪੰਜ, ਛੇ, ਸੱਤ, ਅੱਠ, ਨੌ, 10,
ਆਪਣੇ ਆ ਸਾਈ ਵਾਲਾ ਲੈ ਲਓ। ਮੇਰੇ ਵਾਲੀ ਕੱਟੀ ਜਾਂਦੇ ਯਾਰ।
11,
11, 12।
13, 14, 15, 15.5। ਲਓ ਬਈ, ਸੌਦਾ ਹੋ ਗਿਆ ਬਾਈ।
ਲਿਖਾਈ ਤੁਹਾਡੀ ਆਪੋ ਆਪਦੀ ਹੈ ਭਾਈ, ਜਿਹੜੀ ਗੱਲ ਹੈ।
ਭਾਈ ਆਪੋ ਲੈ ਇਹਦੇ ਮਗਰ ਕੋਈ ਇੱਕ ਪੱਟ।
ਆਹ ਬੱਕਰੀ ਦਾ ਸੌਦਾ ਬਾਈ।
ਕੋਈ ਗੱਲ ਨਹੀਂ, ਵਧੀਆ ਬਸ।
ਬੱਕਰੀ ਲਈ ਕੱਢ ਕੇ।